ਬਾਈ ਹੋਰੀ 100 ਕਿੱਲੇ ਦੀ ਖੇਤੀ ਕਰਦੇ ਆ, ਬਾਹਰ ਕਹਿੰਦੇ 15-16 ਲੱਖ ਰੁਪਏ ਦੀ ਸਪਰੇਅ ਚੱਕਣੀ ਪੈਂਦੀ ਸੀ। ਬਾਈ, ਇੱਥੇ ਆ ਕੇ ਤੁਸੀਂ ਮਤਲਬ ਕਿ 15-16 ਲੱਖ ਦੀ ਸਪਰੇਅ, ਇੱਥੇ ਕਿੰਨੇ ਕੁ ਦਾ ਫਰਕ ਪੈ ਗਿਆ ਜੀ?
ਇੱਥੇ ਮਤਲਬ 9-10 ਲੱਖ ਰੁਪਏ ਦੀ ਸਪਰੇਅ ਲਵਾ ਕੇ ਜਾਂਦੇ ਸਾਲ ਭਰ ਦੀ।
ਮਤਲਬ ਵੀ 5-6 ਲੱਖ ਬਚਣ ਲੱਗ ਗਏ ਸਿੱਧੇ ਮੱਥੇ।
ਹਾਂ, 5-6 ਲੱਖ ਦਾ ਫਰਕ ਹੈਗਾ।
ਇੱਥੇ ਨਗਦ ਚੱਕਦੇ ਹੋ ਬਾਈ?
ਨਗਦ ਜੀ, ਨਗਦ।
ਠੀਕ ਹੈ। ਇਹ ਬਾਈ ਜਿਵੇਂ ਆਪਾਂ ਗੱਲ ਕਰੀਏ ਵੀ ਕੰਪਨੀ ਹੁੰਦੀ ਹੈ ਸਾਰੀਆਂ ਸਪਰੇਹਾਂ?
ਹਾਂ, ਕੰਪਨੀ ਦੀ, ਜਿਵੇਂ ਸ਼੍ਰੀ ਰਾਮ ਹੋ ਗਈ ਤੇ ਆਪਣੀ ਬੈਰ ਦੀ ਵੀ ਲੈ ਜਾਂਦੇ ਹੈਗੇ, ਆਪਣੀ ਸਿੰਜੈਂਟਾ ਦੀ
ਹਾਂਜੀ। ਠੀਕ ਹੈ ਜੀ।
ਜਿਹੜੀ ਮਰਜ਼ੀ ਮੰਗ ਲਈਏ ਬ੍ਰਾਂਡ ਤਾਂ
ਵੀ ਲੈ ਜਾਂਦੇ, ਜਿਹੜੀ ਮਰਜ਼ੀ ਦੀ ਲੈ ਜਾਂਦੇ ਮੰਗ ਕੇ।
ਤੇ ਇਹ ਬਾਈ ਤੁਸੀਂ ਕਿੰਨੇ ਕਿੱਲੇ ਦੀ ਖੇਤੀ ਕਰਦੇ ਹੋ ਬਾਈ?
ਉਹੀ ਮਿਲ ਜਾਂਦਾ ਹਰੇਕ। ਮੈਂ ਵੀ 60-70 ਕਿੱਲਿਆਂ ਦੀ ਕਰਦਾ।
ਫਰਕ ਪੈਂਦਾ ਬਾਈ?
ਬਹੁਤ ਬਾਈ, ਵੀ 40% ਫਰਕ ਪੈਣ ਲੱਗ ਗਿਆ ਮੰਨ ਕੇ ਚੱਲ।
ਪੈਣ ਲੱਗ ਗਿਆ।
ਹਾਂ, ਜੇ 10 ਲੱਖ ਹੁੰਦਾ ਸੀ, ਇਹ 6 ਨਾਲ ਸਾਰ ਲੈਂਦਾ।
ਵੀ ਜਦੋਂ ਇਹਦੀ ਵੀਡੀਓ ਕਰਨ ਆਈ ਸੀ, ਪਰ ਮੌਕੇ ਦੀ ਕਿਸਾਨ ਮਿਲ ਗਏ ਬਾਈ। ਅਸਲ ਦੇ ਵਿੱਚ ਫਰਕ ਤਾਂ ਪੈਂਦਾ, ਕਿਸਾਨਾਂ ਨੇ ਦੱਸਤਾ ਹਨਾ।
ਜੀ ਬਾਈ।
ਵੀ ਜਿਵੇਂ ਬਾਈ ਕਹਿੰਦੇ ਸੀ 16 ਲੱਖ, 15-16 ਲੱਖ ਦੀ ਸਪਰੇਅ ਸੀ, ਵੀ 9-10 ਲੱਖ ਦੀ ਮਿਲਣ ਲੱਗੀ ਵੀ ਕੈਸ਼ ਕਰਕੇ। ਵੀ ਇਹ ਕੀ ਸਿਸਟਮ ਹੈ, ਕੰਪਨੀ ਸਾਰੀ ਮਿਲ ਜਾਂਦੀ ਹੈ ਬਾਈ?
ਜੀ ਬਾਈ ਜੀ। ਆਪਣੇ ਕੋਲੇ ਸਾਰੀਆਂ ਕੰਪਨੀਆਂ ਦੀ ਦਵਾਈ ਮਿਲੂ ਬਾਈ, ਸਸਤੇ ਰੇਟ ਤੇ ਮਿਲੂਗੀ।
ਹੂੰ ਹੂੰ
ਤੇ ਕਿਉਂਕਿ ਮਤਲਬ ਕਿ ਆਪਾਂ ਸਟਾਕ ਐਡਵਾਂਸ ਚੱਕਦੇ ਆ ਤੇ ਜ਼ਿਆਦਾ ਚੱਕਦੇ ਆ, ਉਹਦੇ ਕਰਕੇ ਆਪਾਂ ਸਿਰਫ ਮਾਰਜਨ ਆਪਣਾ ਮਤਲਬ ਕਿ ਜਿਵੇਂ NPK ਨੇ ਚ 5 ਰੁਪਏ ਪੈਕਟ ਮਗਰ ਆ ਬਾਈ, ਪਦਾਨ ਮਗਰ 50 ਪੈਸੇ ਹੁੰਦਾ ਗਾ।
ਹਾਂਜੀ। ਹੂੰ ਹੂੰ
ਕੋਈ ਵੀ ਲੀਟਰ ਕਿਸੇ ਵੀ ਕਿਸਮ ਦੀ ਦਵਾਈ ਲਵਾਂ, 5-10 ਰੁਪਏ ਦੀ ਗੇਮ ਆ ਸਾਰੀ ਬਾਈ।
ਮਤਲਬ ਕਿ ਬਾਈ ਕੋਲ ਸਪਰੇਅ ਜਾਂਦੀ ਇਕੱਠੀ 5-500 ਕਿੱਲੇ ਦੀ ਹੈ ਨਾ ਬਾਈ, ਉਹਦੇ ਕਰਕੇ ਵੀ ਤੁਹਾਨੂੰ ਇੰਨੀ ਕਮਾਈ ਵੀ ਬਹੁਤ ਹੈ।
ਜੀ ਬਾਈ, ਆਪਾਂ 5-5, 10-10 ਰੁਪਏ ਤੇ ਸੰਤੁਸ਼ਟ ਆ ਬਾਈ।
ਠੀਕ।
ਆਪਣੇ ਕੋਲੇ ਸ਼੍ਰੀ ਰਾਮ, ਉੱਤਮ, ਅਜਾਰਾ, ਜਿੱਦਾਂ ਮਤਲਬ ਕਿ ਫੰਗੀ ਤੇ ਮੈਗਨੀਜ਼ ਵਗੈਰਾ ਸ਼੍ਰੀ ਰਾਮ ਦੀ ਆ ਗਈ, ਮਲਟੀਪਲੈਕਸ ਸਭ ਦੀ ਹੀ ਆਊਗੀ ਬਾਈ।
ਹੂੰ ਹੂੰ ਲੌਂਗੋਵਾਲ ਸ਼ਹਿਰ ਦੇ ਵਿੱਚ ਆਪਣਾ ਆਉਣਾ ਕਿੱਧਰ ਪਊਗਾ ਫਿਰ?
ਇਹ ਕਿਲਾ ਤੇ ਨਮੋਲ ਰੋਡ ਦੇ ਉੱਪਰ ਆ ਗਈ ਬਾਈ ਜੀ।
ਠੀਕ ਹੈ ਜੀ। ਬਾਕੀ ਤੁਸੀਂ ਕਹਿੰਦੇ ਸੀ ਵੀ 1 ਲੀਟਰ ਚਾਹੇ ਘਰੇ ਡਿਲੀਵਰ ਕਰਵਾ ਲਓ, ਫਰੀ ਹੋਊਗੀ।
ਆਲ ਇੰਡੀਆ ਵਿੱਚ ਡਿਲੀਵਰੀ ਫ੍ਰੀ ਆ ਬਾਈ, ਕੋਈ ਖਰਚਾ ਨਹੀਂ।